ਡਰਿੰਕ ਅਸੀਂ ਜੈਨੂਇਨ ਬਣਾਉਣੇ ਆ ਜੀ, ਪਿਓਰ ਕੁਆਲਿਟੀ ਦਾ ਡਰਿੰਕ ਬਣਾਉਣੇ ਆ ਜੀ। ਜਿਵੇਂ ਵਿਰਸਾ ਕਹਿੰਦੇ ਆ, ਪੰਜਾਬ ਦਾ ਵਿਰਸਾ ਆਪਾਂ ਨੂੰ ਆਪ ਸਾਂਭਣ ਦੀ ਲੋੜ ਹੈ। ਹੁਣ ਉਹ ਸਾਂਭਾਂਗੇ ਕਿਵੇਂ? ਜਦੋਂ ਆਪਾਂ ਇਹ ਫੀਲਡ 'ਚ ਉਤਰਾਂਗੇ, ਆਪਣੇ ਨੌਜਵਾਨ ਫੀਲਡ 'ਚ ਉਤਰਨਗੇ। ਇੱਥੇ ਹੀ ਸਭ ਕੁਝ ਬਣਦਾ ਹੈਗਾ, ਆਰਗੈਨਿਕ ਬਣਦਾ, ਹੱਥਾਂ ਨਾਲ ਬਣਾਈਦਾ ਜੀ ਸਭ ਕੁਝ, ਇੱਥੇ ਹੀ ਤਿਆਰ ਕਰੀਦਾ, ਭਰ ਭਰ ਸਮਾਨ ਪਾਈਦਾ ਜੀ। ਦੇਖੋ, ਤੇ ਪ੍ਰੋਟੀਨ ਦੀ ਭਰਮਾਰ ਹੈ ਜੀ। ਅਸੀਂ ਡਰਿੰਕ ਦੇ ਵਿੱਚ ਜੋ ਕੁਝ ਵੇਚਦੇ ਹਾਂ ਜੀ ਅਸੀਂ, ਇਸ ਕਰਕੇ ਸਾਡੇ ਕੋਲ ਦੂਰ ਦੂਰ ਤੋਂ ਆਉਂਦੇ ਆ ਜੀ। ਤੇ ਮੈਂ ਕਿਹਾ ਮਹਾਰਾਜ ਦੀ ਮਿਹਰ ਹੀ ਹੈ, ਮੌਜ ਹੀ ਹੈ, ਕਿਉਂਕਿ ਪੰਜਾਬੀ ਬੰਦਾ ਪੰਜਾਬੀ ਨੂੰ ਧੋਖਾ ਨਹੀਂ ਦੇ ਸਕਦਾ ਹੈਗਾ ਜੀ। ਦੇਖੋ, ਆਪਾਂ ਬਿਹਾਰੀ ਯੂਪੀ ਦੇ ਤਾਂ ਹੈ ਨਹੀਂ ਵੀ ਆਪਾਂ ਇੱਥੇ ਧੋਖਾ ਕਰਕੇ ਚਲੇ ਜਾਵਾਂਗੇ। ਕੈਮੀਕਲਾਂ ਤੋਂ ਦੂਰ ਰਹਿਣ ਲੋਕ, ਜੈਨੂਇਨ ਚੀਜ਼ ਪੀਣ, ਜੈਨੂਇਨ ਡਰਿੰਕ ਪੀਣ, ਜੋ ਆਪਣੇ ਪੰਜਾਬ ਦਾ ਅਸਲ ਵਿਰਸਾ ਹੈ, ਉਹ ਸਾਂਭਣ ਜੀ, ਸਭ ਤੋਂ ਵੱਡੀ ਗੱਲ ਹੈ ਜੀ।
ਪੰਜਾਬੀ ਭਾਈਚਾਰਾ ਉਹ ਕਹਿੰਦੇ ਵੀ ਪੰਜਾਬ ਵਿੱਚ ਕੁਝ ਹੈ ਨਹੀਂ, ਚਲੋ ਬਾਹਰ, ਬਾਹਰ ਜਾਂਦੇ ਉੱਥੇ ਪੈਸੇ ਕਮਾਵਾਂਗੇ। ਪਰ ਜਦੋਂ ਪ੍ਰਵਾਸੀ ਆ ਇੱਥੇ ਆ ਕੇ ਕੰਮਕਾਰ ਚਲਾ ਸਕਦੇ ਨੇ, ਮੋਟੀ ਕਮਾਈ ਕਰ ਸਕਦੇ ਨੇ, ਫਿਰ ਸਾਡਾ ਭਾਈਚਾਰਾ ਬਾਹਰ ਨੂੰ ਕਿਉਂ ਭੱਜ ਰਿਹਾ?
ਤੇ ਜੇ ਮੈਂ ਕਹੂੰਗਾ, ਜੇ ਆਪਾਂ ਆਪਣੀ ਸ਼ਰਮ ਲਾਹ ਕੇ ਆਪਣੇ, ਮੈਂ ਪੰਜਾਬੀ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਸਪੈਸ਼ਲ ਤੌਰ ਤੋਂ, ਆਪਣੀ ਸ਼ਰਮ ਨੂੰ ਲਾਹ ਕੇ ਤੁਸੀਂ ਫੀਲਡ ਦੇ ਵਿੱਚ ਉਤਰੋਗੇ, ਆਪਣਾ ਕੰਮਕਾਰ, ਆਪਣਾ ਬਿਜ਼ਨਸ ਛੋਟਾ ਵੀ ਕਰੋਗੇ ਨਾ, ਗੁਰੂ ਮਹਾਰਾਜ ਦੀ ਮਿਹਰ ਹੈ, ਤੁਸੀਂ ਬਾਹਰ ਭੁੱਲ ਜਾਣਾ ਵੀਰੋ। ਤੁਸੀਂ ਆਓ ਤਾਂ ਸਹੀ, ਪੰਜਾਬ ਤਾਂ ਕਹਿੰਦਾ ਤੁਸੀਂ ਤੁਰੋ ਤਾਂ ਸਹੀ, ਅਸੀਂ ਤਾਂ ਜੱਫੀ ਪਾਉਣ ਨੂੰ ਤਿਆਰ ਹਾਂ। ਬਾਹਰ ਵਾਲਿਆਂ ਨੂੰ ਜੱਫੀ ਪਾਈ ਹੋਈ ਆ ਪੰਜਾਬ ਵਾਲਿਆਂ ਨੇ, ਪੰਜਾਬ ਨੇ ਤਾਂ। ਆਪਾਂ ਇੱਥੇ ਰਹਿ ਕੇ ਆਪਾਂ ਬਾਹਰ ਨੂੰ ਤੁਰੀ ਜਾਂਦੇ ਹਾਂ, ਆਪਣਾ ਪੰਜਾਬ ਤਾਂ ਪਹਿਲਾਂ ਹੀ ਜ਼ੀਰੋ ਹੋਈ ਫਿਰਦਾ ਜੀ। ਕੰਮ ਵਾਧੂ ਹੈ ਜੀ ਪੰਜਾਬ 'ਚ, ਕੰਮ ਮੁੱਕਣ ਵਾਲਾ ਕੋਈ ਨਹੀਂ ਹੈਗਾ। ਪੰਜਾਬ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਖਤਮ ਹੋਊਗਾ। ਇਹ ਸਿਰਫ ਗੱਲਾਂ ਕਰਨ ਦੀਆਂ ਨੇ। ਕਹਿੰਦੇ ਨੇ ਪੰਜਾਬ ਦੇ ਵਿੱਚ ਮੁੱਕ ਗਿਆ, ਨਸ਼ਾ ਵੱਧ ਗਿਆ, ਫਲਾਣਾ ਵੱਧ ਗਿਆ। ਮੈਨੂੰ ਨਹੀਂ ਲੱਗਦਾ ਇਦਾਂ ਦੀ ਕੋਈ ਗੱਲ ਹੈ। ਇਹ ਸਿਰਫ ਕੋਈ ਬਸ ਇਦਾਂ ਦੋ ਚਾਰ ਜਣੇ ਦੇਖ ਕੇ ਉਹਨਾਂ ਨੂੰ ਜੱਜ ਕਰ ਲੈਂਦੇ ਨੇ।